ਲੁਧਿਆਣਾ ਦੇ ਸ਼ਿੰਗਾਰ ਸਿਨੇਮਾ ਦੇ ਨੇੜੇ ਸਥਿਤ ਧਰਮਪੁਰਾ ਇਲਾਕੇ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦਾ ਚੋਲਾ ਬਦਲ ਰਹੇ ਸੇਵਾਦਾਰਾਂ ਨੂੰ ਬਿਜਲੀ ਦਾ ਕਰੰਟ ਲੱਗਿਆ ਤੇ ਹਾਦਸਾ ਇੰਨਾ ਭਿਆਨਕ ਸੀ ਕਿ ਇਸ ਹਾਦਸੇ ਦੇ ਵਿੱਚ ਇੱਕ ਸੇਵਾਦਾਰ ਦੀ ਜਾਨ ਚਲੀ ਗਈ ਹੈ, ਜਦਕਿ ਤਿੰਨ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਮ੍ਰਿਤਕ ਦੀ ਪਛਾਣ ਅਸ਼ੋਕ ਕੁਮਾਰ ਦੇ ਰੂਪ ਦੇ ਵਿੱਚ ਹੋਈ ਹੈ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦਾ ਚੋਲਾ ਬਦਲਣ ਦੀ ਸੇਵਾ ਚੱਲ ਰਹੀ ਸੀ। ਇਸ ਦੌਰਾਨ ਸੇਵਾਦਾਰ ਕਰੰਟ ਲੱਗਣ ਦੇ ਨਾਲ ਝੁਲਸਦਾ ਹੈ। ਹਾਲਾਂਕਿ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ। ਫਿਲਹਾਲ ਜ਼ਖਮੀਆਂ ਨੂੰ ਹਸਪਤਾਲ ਲਿਆਂਦਾ ਗਿਆ। ਉਧਰ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਹਾਂਜੀ ਗੌਰਵ ਜੀ, ਇਹ ਜਿਹੜਾ ਹਾਦਸਾ ਹੋਇਆ ਗੁਰਦੁਆਰਾ ਸਾਹਿਬ ਦੇ ਅੰਦਰ, ਕਹਿੰਦੇ ਕੋਈ ਕਰੰਟ ਲੱਗਣ ਨਾਲ ਝੁਲਸੇ, ਮਾਮਲਾ ਕੀ ਹੈ ਔਰ ਕਿੱਥੇ ਦਾ?
ਇਹ ਮਾਮਲਾ ਇਹ ਹੈ, ਗੁਰਦੁਆਰਾ ਅੱਠਵੀਂ ਪਾਤਸ਼ਾਹੀ ਸ਼ਗੁਨ ਪੈਲੇਸ ਦੇ ਸਾਹਮਣੇ ਗੁਰਦੁਆਰਾ ਸਾਹਿਬ ਹੈ।
ਜੀ ਜੀ
ਉੱਥੇ ਹਰ ਮਹੀਨੇ ਜਿਸ ਤਰ੍ਹਾਂ ਰੋਜ਼ ਦੀ ਸੇਵਾ ਚੱਲਦੀ ਸੀ, ਉਸੇ ਤਰ੍ਹਾਂ ਸੇਵਾ ਚੱਲ ਰਹੀ ਸੀਗੀ।
ਜੀ
ਨਿਸ਼ਾਨ ਸਾਹਿਬ ਦਾ ਚੋਲਾ ਬਦਲਣ ਦੀ ਸੇਵਾ ਚੱਲ ਰਹੀ ਸੀ।
ਜੀ
ਉੱਥੇ ਹੁਣ ਮੈਂ ਚਾਰ ਲੋਕ ਮਿਲ ਕੇ ਸੇਵਾ ਕਰ ਰਹੇ ਸੀਗੇ ਤੇ ਹੁਣ ਗੁਰੂ ਸਾਹਿਬ ਦੀ ਕਿਰਪਾ ਹੈ, ਗੁਰੂ ਸਾਹਿਬ ਦੀ ਕਹਿੰਦੇ ਨਾ ਜਦੋਂ ਕਿਸੇ ਦੀ ਆਈ ਉਹ ਨਹੀਂ ਮੋੜ ਸਕਦੇ, ਸੇਵਾ ਦੀ ਗੱਲ ਹੈ। ਤੇ ਉਹਦੇ ਵਿੱਚ ਕੋਈ ਪਾਈਪ ਇੱਧਰ ਉੱਧਰ ਹੋ ਗਈ ਜਿਹਦੇ ਨਾਲ ਕਰੰਟ ਲੱਗ ਗਿਆ। ਕਰੰਟ ਲੱਗਣ ਨਾਲ ਇੱਕ ਜਿਹੜਾ ਸਾਡਾ ਸੇਵਾਦਾਰ ਹੈ ਉਹਦੀ ਮੌਤ ਹੋ ਗਈ ਹੈ ਤੇ ਤਿੰਨ ਜਿਹੜੇ ਆ ਖਤਰੇ ਤੋਂ ਬਾਹਰ ਹੈ, ਪਰ ਹੋਸਪਿਟਲ ਸੀ ਐਮ ਸੀ ਦੇ ਵਿੱਚ ਦਾਖਲ ਹੈ। ਤੇ ਗੁਰੂ ਸਾਹਿਬ ਦੀ ਸੇਵਾ ਕਰਦੇ ਹੋਏ ਹੁਣ ਇਹ ਚੀਜ਼ ਹੋਣੀ, ਇਹ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੈ, ਨਾ ਕਿਸੇ ਦੀ ਗਲਤੀ ਹੈ, ਨਾ ਕਿਸੇ ਦਾ ਕੋਈ ਕਸੂਰ ਹੈ। ਹੁਣ ਇਹ ਤਾਂ ਗੁਰੂ ਸਾਹਿਬ ਦੀ ਆਪਣੀ ਮਰਜ਼ੀ ਹੈ ਕਿਹਦਾ ਕਿੱਦਾਂ ਕਿਸੇ ਦੀ ਸਵਾਸ ਮੁੱਕਣੇ ਸੀ, ਬਹਾਨਾ ਇੱਕ ਜ਼ਰੂਰ ਬਣ ਗਿਆ, ਪਰ ਗੁਰੂ ਘਰ ਦੀ ਸੇਵਾ ਕਰਦੇ ਹੋਏ ਇਸ ਤਰ੍ਹਾਂ ਹੋਣਾ ਸਾਨੂੰ ਤਾਂ ਆਪ ਬੜਾ ਅਫਸੋਸ ਹੈ।
ਗੁਰਦੁਆਰਾ ਕਿੱਥੇ ਪੈਂਦਾ ਧਰਮਪੁਰ?
ਇਹ ਸ਼ਗੁਨ ਪੈਲੇਸ ਦੇ ਬਿਲਕੁਲ ਸਾਹਮਣੇ ਅੱਠ ਅੱਠਵੀਂ ਪਾਤਸ਼ਾਹੀ ਦਾ ਧਰਮਪੁਰਾ ਰੋਡ 'ਤੇ ਗੁਰਦੁਆਰਾ ਸਾਹਿਬ ਹੈ।
ਇਹ ਕਰੰਟ ਲੱਗਣ ਨਾਲ ਹੋਇਆ ਸਾਰਾ ਕੁਛ?
ਇਹ ਬਿਲਕੁਲ ਕਰੰਟ ਲੱਗਣ ਨਾਲ ਨਿਸ਼ਾਨ ਸਾਹਿਬ ਦੀ ਸੇਵਾ ਚੱਲ ਰਹੀ ਸੀ, ਚਾਰ ਲੋਕ ਮਿਲ ਕੇ ਕਰ ਰਹੇ ਸੀ, ਜਿਹਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਹੈ, ਤਿੰਨ ਹਸਪੀਟਲ ਦਾਖਲ ਹੈ, ਪਰ ਖਤਰੇ ਤੋਂ ਬਾਹਰ ਹੈ।
ਤੇ ਸਰ, ਜਿਹੜੇ ਘਾਇਲ ਨੇ, ਜਿਵੇਂ ਜਿਹੜੇ ਇਲਾ- ਜਿਹੜੇ ਇਲਾਜ ਨੇ, ਉਹ ਉਹਨਾਂ ਦੀ ਪੋਜੀਸ਼ਨ ਕਿਸ ਤਰੀਕੇ ਨਾਲ?
ਉਹਨਾਂ ਦੀ ਪੋਜੀਸ਼ਨ ਬਾਬਾ ਜੀ ਦੀ ਕਿਰਪਾ ਹੈ, ਗੁਰੂ ਦੀ ਰਹਿਮਤ ਹੈ, ਠੀਕ ਹੈ। ਪਰ ਇੱਕ ਦਾ ਚਲੇ ਜਾਣਾ, ਉਹਦੇ ਸਵਾਸਾਂ ਦੀ ਪੂਰਤੀ ਹੋ ਜਾਣਾ, ਉਹ ਬਹੁਤ ਅੱਜ ਮਾੜਾ ਲੱਗਿਆ, ਕਿਉਂਕਿ ਗੁਰੂ ਸਾਹਿਬ ਦੀ ਸੇਵਾ ਕਰਦੇ ਹੋਏ ਤੇ ਜਿਹੜਾ ਸੇਵਾ ਕਰਦਾ ਅੱਜ ਉਹਦੇ ਸਵਾਸ ਮੁੱਕ ਜਾਣੇ, ਬੜਾ ਅਫਸੋਸ ਹੈ। ਮਹਾਰਾਜ ਨੂੰ ਕਰਾਂਗੇ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ, ਇਹੋ ਜਿਹੀ ਰੂਹ ਜਿਹੜੀ ਸੇਵਾ ਕਰ ਰਹੀ ਸੀ, ਗੁਰੂ ਸਾਹਿਬ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਤੇ ਉਹਦੇ ਪਰਿਵਾਰ ਵਾਲੇ ਆਏ ਆ ਉਹਨਾਂ ਨੂੰ ਵੀ ਦੁੱਖ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਇਹਦਾ ਹੱਲ ਕੋਈ ਨਹੀਂ। ਸੇਵਾ ਕਰ ਰਹੇ ਸੀ, ਕਰੰਟ ਲੱਗ ਗਿਆ, ਇਸ ਗੱਲ 'ਚ ਕੋਈ ਸ਼ਬਦ ਨਹੀਂ, ਕਹਿ ਨਹੀਂ ਸਕਦੇ, ਇੱਕ ਦੁੱਖ ਤੋਂ ਇਲਾਵਾ ਸਾਡੇ ਕੋਲ ਦੂਜਾ ਕੋਈ ਸ਼ਬਦ ਨਹੀਂ ਹੈ।
ਜੀ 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 ਜੀ
ਮਹਾਰਾਜ ਨੂੰ ਇਹੀ ਗੁਰੂ ਸਾਹਿਬ ਨੂੰ ਕਿਰਪਾ ਕਰਾਂਗੇ ਉਹਨਾਂ ਦੇ ਪਰਿਵਾਰ ਨੂੰ ਸ਼ਕਤੀ ਦੇਵੇ ਤਾਂ ਕਿ ਜਿਹੜੇ ਪਿਛਲੇ ਨੂੰ ਇਹ ਦੁੱਖ ਸਹਿ ਸਕਣ। ਤੇ ਅੱਜ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਇੰਨੀ ਘਟਨਾ ਹੋਣਾ ਕਿਤੇ ਨਾ ਕਿਤੇ ਦੁਖਦਾਈ ਹੈ। ਬਾਕੀ ਮਹਾਰਾਜ ਗੁਰੂ ਜਾਨੀ ਜਾਨ ਹੈ, ਬਾਬਾ ਜੀ ਨੂੰ ਪਤਾ ਹੈ ਇਹ ਕਿਉਂ ਜਾਂ ਕਿਸ ਕਰਕੇ ਹੋਇਆ, ਕਿਸ ਤਰ੍ਹਾਂ ਕਰੰਟ ਲੱਗਿਆ, ਇਹਦਾ ਆਪਾਂ ਨੂੰ ਕੋਈ ਪਤਾ ਨਹੀਂ। ਪਰ ਚਾਰ ਬੰਦੇ ਸੇਵਾ ਕਰ ਰਹੇ ਸੀ, ਇਹ ਹਰ ਮਹੀਨੇ ਸੇਵਾ।
ਦੀ ਮੌਤ ਹੋਈ ਹੈ, ਉਹਦੇ ਬਾਰੇ ਪਤਾ ਲੱਗਾ ਕੌਣ ਹੈ, ਕਿੱਥੇ ਦਾ ਰਹਿਣ ਵਾਲਾ ਸੀ?
ਤੇ ਉਮਰ ਕਿੰਨੀ ਸੀ ਉਹਦੀ?
ਉਹਨਾਂ ਦੀ ਚੁਰੰਜਾ ਸਾਲ ਦੀ ਉਮਰ ਸੀ।
ਜੀ।
ਉਹ ਵੀ ਉਸੇ ਗੁਰਦੁਆਰਾ ਸਾਹਿਬ 'ਚ ਰੂਟੀਨ ਨਾਲ ਆਉਂਦੇ ਸੀ।
ਜੀ।
ਕੋਈ ਐਸਾ ਦਿਨ ਨਹੀਂ ਹੈ, ਮਤਲਬ ਕਿ ਬਹੁਤ ਦਿਨ ਆ ਕੇ ਤਾਂ ਹੀ ਸੇਵਾ ਬੰਦਾ ਉਹੀ ਉਹ ਗੁਰੂ ਘਰ 'ਚ ਕਰਦਾ ਜਿਹਦਾ ਰੂਟੀਨ ਨਾਲ ਆਉਣਾ ਜਾਣਾ ਹੋਏਗਾ।
ਜੀ।
ਤੇ ਮੇਰੇ ਖਿਆਲ ਆਹ ਲੜਕਾ ਵਾ, ਇਹਨਾਂ ਦੇ ਚਾਚਾ ਜੀ ਸੀਗੇ।
ਠੀਕ ਹੈ।
ਤੇ ਹੁਣ ਉਹਨਾਂ ਦੇ ਪਰਿਵਾਰ ਵਾਲੇ ਆ ਗਏ ਨੇ, ਬਾਕੀ ਤਾਂ ਬਖੂਬ ਉਹ ਦੱਸ ਸਕਦੇ ਨੇ, ਪਰ ਮੌਤ ਹੋ ਜਾਣਾ ਇਹ ਦੁਖਦਾਈ ਹੈ।
ਠੀਕ ਹੈ।
ਬਾਕੀ ਗੁਰੂ ਸਾਹਿਬ ਦਾ।
ਸੀਸੀਟੀਵੀ ਫੁਟੇਜ ਆਈ ਹੈ ਕੋਈ ਸੀਗੀ ਉੱਥੇ ਨੇੜੇ?
ਉੱਥੇ ਭਾਜੀ ਕੋਈ ਇਦਾਂ ਦਾ ਮਸਲਾ ਨਹੀਂ ਹੈ, ਕਰੰਟ ਹੈ ਇਹ। ਹੁਣ ਰਹਿਮਤ ਹੈ ਗੁਰੂ ਦੀ, ਕੋਈ ਨਿਸ਼ਾਨ ਸਾਹਿਬ ਦੇ ਕਰਦੇ ਹੋਏ ਕੋਈ ਤਾਰ ਨਾਲ ਲੱਗ ਕੇ ਕਰੰਟ ਆ ਗਿਆ, ਜਿਹਦੇ 'ਚ ਇੱਕ ਦੀ ਮੌਤ ਹੋ ਗਈ, ਤਿੰਨ ਬਚ ਗਏ। ਗੁਰੂ ਸਾਹਿਬ ਨੇ ਜਿਹਦੇ ਸਵਾਸ ਪੂਰੇ ਕਰਨੇ ਸੀ ਉਹਨੂੰ ਨਾਲ ਲੈ ਗਿਆ, ਬਾਕੀ ਤਿੰਨ ਠੀਕ ਹੈ। ਵਾਹਿਗੁਰੂ ਨੂੰ ਅਰਦਾਸ ਕਰਾਂਗੇ ਅੱਗੋਂ ਕੋਈ ਇਹੋ ਜਿਹੀ ਘਟਨਾ ਗੁਰੂ ਸਾਹਿਬ ਨਾ, ਇੱਥੇ ਹੀ ਇਹ ਗੱਲ ਖਤਮ ਹੋ ਜੇ, ਬਾਕੀ ਤਿੰਨ ਜਿਹੜੇ ਨੇ ਬਿਲਕੁਲ ਠੀਕ ਹੋਣ ਤੇ ਆਪਣੇ ਘਰ ਜਾਣ, ਤੇ ਮਹਾਰਾਜ ਜਿਨ੍ਹਾਂ ਦੇ ਬੰਦਾ ਚਲਾ ਗਿਆ ਉਹਨਾਂ ਨੂੰ ਇਹ ਸ਼ਕਤੀ ਦੇਵੇ ਤਾਂ ਕਿ ਉਹ ਦੁੱਖ ਸਹਿ ਸਕੇ।
ਅਸ਼ੋਕ ਕੁਮਾਰ।
ਇੱਕ ਮਿੰਟ, ਕੀ ਨਾਮ ਆ ਤੁਹਾਡਾ?
ਮੇਰਾ ਮੇਰਾ ਟਿੰਕੂ ਰੋੜਾ।
ਅੱਛਾ ਟਿੰਕੂ ਜੀ, ਅ, ਜਿਹਨਾਂ ਡੈਥ ਹੋਈ ਉਹ ਕੌਣ ਸੀਗੇ?
ਮੇਰਾ ਚਾਚਾ ਸਕਾ।
ਚਾਚਾ ਜੀ, ਕੀ ਨਾਮ ਸੀ ਉਹਨਾਂ ਦਾ?
ਅਸ਼ੋਕ ਕੁਮਾਰ।
ਸੇਵਾ ਕਰ ਰਹੇ ਸੀਗੇ?
ਕੀ ਕੰਮ ਕੀ ਕਰਦੇ
ਹਾਂਜੀ ਹਾਂਜੀ, ਸੇਵਾ ਕਰ ਰਹੇ, ਉੱਥੇ ਲੱਗੇ ਹੋਏ ਸੀ ਕਹਿੰਦੇ।
ਅੱਛਾ, ਤੇ ਕੀ ਕੰਮ ਕੀ ਕਰਦੇ? ਉੱਦਾਂ ਵੀ ਕੋਈ ਜੌਬ ਜੂਬ ਕਰਦੇ ਸੀ?
ਉਹ ਪਹਿਲੇ ਗੱਡੀ ਦਾ ਕੰਮ ਕਰਦਾ ਜੀ।
ਠੀਕ ਹੈ, ਤੇ ਪਰਿਵਾਰ ਚ ਕੌਣ ਕੌਣ ਉਹਨਾਂ ਦੇ?
ਉਹਨਾਂ ਨੇ ਵਿਆਹ ਨਹੀਂ ਕਰਾਇਆ, ਮੈਰਿਜ ਨਹੀਂ ਕਰਾਈ।
ਮਤਲਬ ਗੁਰਦੁਆਰਾ ਸਾਹਿਬ ਨਾਲ ਹੀ ਲੱਗੇ ਹੋਏ, ਸੇਵਾ ਕਰਦੇ ਸੀ?
ਹਾਂ, ਜਾਂ ਖਾਟੂ ਸਾਹਿਬ ਮੰਦਿਰ 'ਚ ਲੱਗਾ ਰਹਿੰਦਾ ਸੀ, ਜਾਂ ਇਹਨਾਂ ਨਾਲ ਲੱਗਾ, ਜਾਂ ਸਾਡੇ ਨਾਲ ਜਾਂਦਾ ਸੀ ਮਸ਼ੀਨਾਂ ਮਸ਼ੀਨਾਂ ਚੱਕਣ।
ਗੁਰੂ ਚਰਨਾਂ 'ਚ ਹੀ ਲੱਗੇ ਰਹਿੰਦੇ ਸੀ?
ਹਾਂਜੀ ਹਾਂਜੀ ਹਾਂਜੀ, ਜਾਂ ਮੰਦਿਰ 'ਚ ਹੀ ਸੇਵਾ ਕਰਦਾ ਸੀ।
ਠੀਕ ਹੈ।
ਹਾਂਜੀ ਹਾਂਜੀ ਭਾਈ।
ਠੀਕ ਠੀਕ।
ਹਾਂਜੀ।
ਤੁਹਾਡਾ ਕੀ ਨਾਮ?
ਮੇਰਾ ਲੱਕੀ ਹੈ ਜੀ।
ਕੀ ਮਾਮਲਾ ਕੀ ਹੈ?
ਮਾਮਲਾ ਜੀ, ਹਰ ਮਹੀਨੇ ਸੰਗਰਾਂਦ ਦੇ ਦਿਨ ਨਿਸ਼ਾਨ ਸਾਹਿਬ ਚੇਂਜ ਕਰਦੇ ਆ ਜੀ।
ਕਿੱਥੇ ਜੀ?
ਇਹ ਆਪਣਾ ਧਰਮਪੁਰੇ ਜੀ।
ਤੇ ਗੁਰਦੁਆਰੇ ਤੇ?
ਗੁਰਦੁਆਰਾ ਹਰਕ੍ਰਿਸ਼ਨ ਸਾਹਿਬ ਜੀ ਗੁਰਦੁਆਰਾ ਸਾਹਿਬ ਹੈ, ਤੇ ਹਰ ਮਹੀਨੇ ਹੁੰਦਾ ਚੇਂਜ ਜੀ, ਤੇ ਅੱਜ ਚੇਂਜ ਕਰ ਰਹੇ ਸੀ, ਚਾਰ ਬੰਦੇ ਸੀ, ਤੇ ਜਿੱਦਾਂ ਹੀ ਚਾ ਆਪਣਾ ਕੀਤਾ ਉਹਨਾਂ ਨੇ, ਆਪਣਾ ਬੈਲੈਂਸ ਆਊਟ ਹੋ ਕੇ ਨਾ ਸਿੱਧੀਆਂ ਤਾਰਾਂ ਉੱਪਰ ਹੀ ਮਤਲਬ ਨਿਸ਼ਾਨ ਸਾਹਿਬ ਗਿਰ ਗਏ ਆ, ਤੇ ਇੱਕ ਬੰਦੇ ਦੀ ਮੌਕੇ ਤੇ ਹੀ ਹੋ ਗਈ ਹੈ ਜੀ ਮੌਤ।
ਤੇ ਕੀ ਨਾਮ ਹੈ ਉਹਨਾਂ ਦਾ?
ਉਹਨਾਂ ਦਾ ਕਾਲੂ ਹੈਗਾ ਜੀ, ਕਾਲਾ ਮੁੰਡੇ ਦਾ ਨਾਮ ਹੈਗਾ।
ਤੇ ਤਿੰਨ ਜਿਹੜੇ ਨੇ ਉਹ ਠੀਕ ਨੇ ਜੀ?
ਹਾਂਜੀ, ਉਹ ਠੀਕ ਹੈ ਜੀ। ਫਿਰ ਡਾਕਟਰਾਂ ਨੇ ਫਿਰ ਵੀ ਕਿਹਾ ਬਾਰਾਂ ਘੰਟੇ ਰੱਖਣਾ ਉਹਨਾਂ ਨੂੰ। ਹਾਂਜੀ।
ਅੱਛਾ, ਤੇ ਫਿਰ ਉਹ ਉਹ ਨਿਸ਼ਾਨ ਸਾਹਿਬ ਮਤਲਬ ਬੈਲੈਂਸ ਵਿਗੜ ਗਿਆ?
ਬੈਲੈਂਸ ਵਿਗੜ ਗਿਆ, ਉਹਦੇ ਬੈਲੈਂਸ ਵਿਗੜਨ ਦੇ ਕਰਕੇ ਤਾਰਾਂ ਦੇ ਉੱਪਰ ਹੀ ਸਿੱਧੇ ਹੀ ਜੀ ਨਿਸ਼ਾਨ ਸਾਹਿਬ।
ਤੇ ਉਹ ਫਿਰ ਤਿੰਨ ਬੰਦੇ ਇਸ ਕਰਕੇ ਝੁਲਸੇ, ਉਹਨਾਂ ਨੂੰ ਛੁਡਾ ਰਹੇ ਸੀ?
ਨਹੀਂ ਨਹੀਂ, ਛੁਡਾ ਰਹੇ, ਚਾਰ ਬੰਦੇ ਹੀ ਹੁੰਦੇ ਆ ਨਾ ਮੌਕੇ ਤੇ।
ਚਾਰ ਮੌਕੇ ਤੇ ਉਹਨਾਂ ਨੇ ਫੜਿਆ ਸੀ।
ਹਾਂਜੀ, ਚਾਰ ਬੰਦੇ ਹੀ ਹੁਣ ਜਦੋਂ ਨਿਸ਼ਾਨ ਸਾਹਿਬ ਚੇਂਜ ਹੁੰਦਾ ਨਾ, ਚਾਰ ਬੰਦੇ ਹੀ ਹੁੰਦੇ ਆ ਮੌਕੇ ਤੇ।
ਠੀਕ।